ਅੱਜ ਪਿੰਡ ਜਹਾਂਗੀਰਪੁਰ ਦੇ ਵਿੱਚ ਆਏ ਆ ਤੇ ਸਰਦਾਰ ਬਲਵਿੰਦਰ ਸਿੰਘ ਜੀ, ਬੱਬੂ ਜੀ ਤੇ ਸਮੂਹ ਇਹਨਾਂ ਦਾ ਸਾਰਾ ਪਰਿਵਾਰ, ਬੜਾ ਵੱਡਾ ਪਰਿਵਾਰ ਹੈ। ਇਹਨਾਂ ਨੇ ਅੱਜ ਮੈਨੂੰ ਸਾਥ ਦਿੱਤਾ, ਇਹਨਾਂ ਦਾ ਧੰਨਵਾਦ ਕਰਦਾ। ਇਕੱਲੇ ਆਪ ਨਹੀਂ, ਪਰ ਇਹਨਾਂ ਦੀ ਇਲਾਕੇ 'ਚ ਬਹੁਤ ਅਸਰ ਸਲੂਕ, ਪ੍ਰੇਮ ਪਿਆਰ ਹੈਗਾ ਤੇ ਪਿੰਡ ਦੇ ਬਾਕੀ ਵੀ ਹੋਰ ਸੰਗਤਾਂ ਨਾਲ ਜੁੜੀਆਂ। ਸੋ ਮਾਲਕ ਦੀ ਕਿਰਪਾ ਆ, ਸਾਡੇ ਸਰਦਾਰ ਭਾਗੋ ਰਾਈਆਂ ਸਾਹਿਬ, ਸੰਤੋਖ ਸਿੰਘ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ, ਜਿਨ੍ਹਾਂ ਨੇ ਇਸ ਪਰਿਵਾਰ ਨੂੰ ਸਾਡੇ ਨਾਲ ਜੋੜਿਆ।
ਇਹ ਇਲਾਕਾ ਅਕਾਲੀ ਦਲ ਦਾ ਸ਼ੁਰੂ ਤੋਂ ਗੜ੍ਹ ਮੰਨਿਆ ਜਾਂਦਾ ਹੈ। ਕਿਵੇਂ ਮਹਿਸੂਸ ਕਰਦੇ ਹੋ ਕਿ ਕਿੰਨਾ ਵੱਡੀ ਇਹ ਤਾਕਤ ਵਧੀ ਹੈ ਰਾਣਾ ਪਰਿਵਾਰ ਦੀ?
ਵੇਖੋ, ਇਹ ਇਲਾਕਾ ਅਕਾਲੀ ਦਲ ਦਾ ਗੜ੍ਹ ਆ ਸੀਗਾ, ਉਹ ਰਾਣਾ ਤੇ ਆਜ਼ਾਦ ਆ ਵੀਰ, ਵੀ ਮਾਲਕ ਦੀ ਕਿਰਪਾ ਕਿ ਆਜ਼ਾਦ ਬੰਦੇ ਦੇ ਨਾਲ ਵੀ ਅੱਜ ਲੋਕ ਤੁਰ ਰਹੇ ਆ। ਲੋਕ ਪਾਰਟੀਆਂ ਨਾਲ ਨਹੀਂ ਤੁਰਦੇ, ਅੱਜ ਜ਼ਮਾਨਾ ਹਰ ਬੰਦਾ ਬੰਦੇ ਨਾਲ ਤੁਰਦਾ। ਸੋ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਸਾਰਾ ਪਰਿਵਾਰ ਮੇਰੇ ਨਾਲ ਚੱਲ ਰਿਹਾ ਤੇ ਮੇਰੀਆਂ ਬਾਹਾਂ ਤਕੜੀਆਂ ਹੋਈਆਂ। ਇਹ ਸਾਰੇ ਇਲਾਕੇ 'ਚ, ਇਕੱਲੇ ਇਸ ਪਿੰਡ 'ਚ ਨਹੀਂ, ਪਰ ਪੰਜਾਂ ਸੱਤਾਂ ਪਿੰਡਾਂ 'ਚ ਇਹਨਾਂ ਦਾ ਬਹੁਤ ਅਸਰ ਸਲੂਕ ਹੈ ਇਸ ਪਰਿਵਾਰ ਦਾ।
ਮੇਰਾ ਨਾਮ ਜਗਦੀਪ ਸਿੰਘ, ਪਿੰਡ ਜਹਾਂਗੀਰਪੁਰ। ਅਸੀਂ ਪਹਿਲਾਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ। ਕੁਛ ਰੁਝਾਵਾਂ ਕਰਕੇ ਅਸੀਂ ਰਾਣਾ ਜੀ ਦੇ ਨਾਲ ਆਏ। ਸਾਡੇ ਇਹਨਾਂ ਦੇ ਕੰਮਕਾਰ ਦੇਖ ਕੇ ਕੁਛ ਕੰਮ ਰੁਕੇ ਜਿਹੜੇ ਸਾਡੇ ਵੀ ਇਹਨਾਂ ਨੇ ਕੀਤੇ ਜੀ, ਉਹਨਾਂ ਦੇ ਕਾਰਨ ਅਸੀਂ ਰਾਣਾ ਜੀ ਦੇ ਨਾਲ ਜੁੜੇ ਤੇ ਸਾਡੇ 20-25 ਪਰਿਵਾਰ ਜਿਹੜੇ ਆ, ਮੈਂ ਆਪਣੇ ਨਾਲ ਲੈ ਕੇ ਇਹਨਾਂ ਦਾ ਰਾਣਾ ਜੀ ਦੇ ਨਾਲ ਸਹਿਯੋਗ ਦਿੱਤਾ ਤੇ ਆਉਣ ਵਾਲੇ ਟਾਈਮ 'ਚ ਹੋਰ ਪਰਿਵਾਰ ਜੋੜਾਂਗੇ ਜੀ, ਕੁਛ ਹੋਰ ਵੀ ਜਿਹੜੇ ਪਰਿਵਾਰ ਖਿੱਚ ਕੇ ਲਿਆਵਾਂਗੇ ਜੀ।
ਸਮਰਥਨ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਜਹਾਂਗੀਰਪੁਰ ਦਾ ਰਹਿਣ ਵਾਲਾ ਮੈਂ। ਮੈਂ ਰਾਣਾ ਸਾਹਿਬ ਦੇ ਕੰਮਾਂ ਤੋਂ ਬਹੁਤ ਪ੍ਰਭਾਵਿਤ ਹੋ ਕੇ ਹੜ੍ਹ ਮੰਡ ਏਰੀਆ 'ਚ ਜੋ ਇਹਨਾਂ ਨੇ ਸਾਡਾ ਝੋਨਾ ਸਾਡਾ ਵੀ ਬਚਾਇਆ ਇਹਨਾਂ ਨੇ, ਮੰਡ ਨੂੰ ਆਪਣਾ ਤੁਸੀਂ ਬੰਨ੍ਹ ਨੂੰ ਤਕੜਾ ਕਰਕੇ, ਉਸ ਕੰਮ ਤੋਂ ਅਸੀਂ ਇਹਨਾਂ ਨੂੰ ਸ਼ਾਬਾਸ਼ ਵੀ ਇਹਨਾਂ ਦੀ ਦੇਖਦੇ ਹੋਏ, ਦਲੇਰੀ ਦੇਖਦੇ ਹੋਏ ਅੱਜ ਅਕਾਲੀ ਦਲ ਨੂੰ ਛੱਡ ਕੇ ਇਹਨਾਂ ਦੇ ਨਾਲ ਸਹਿਮਤ ਹੋਏ।
ਕੀ ਵਿਸ਼ਵਾਸ ਦਿਵਾਉਂਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਪੰਜ ਛੇ ਪੀੜ੍ਹੀਆਂ ਸਾਡੀਆਂ ਅੱਜ ਤੋਂ ਅਕਾਲੀ ਦਲ ਨਾਲ ਰਹੀਆਂ। ਅਸੀਂ ਐਡਾ ਵੱਡਾ ਵਿਸ਼ਵਾਸ ਦਵਾਉਂਦੇ ਹਾਂ ਵੀ ਹੋਰ ਪਿੰਡਾਂ ਦੇ ਵਿੱਚੋਂ ਵੀ ਸਾਡੀ ਰਿਸ਼ਤੇਦਾਰੀਆਂ ਇਹਨਾਂ ਨਾਲ ਜੋੜਾਂਗੇ ਔਰ ਛੇ ਸੱਤ ਪੀੜ੍ਹੀਆਂ ਦੀ ਗਾਂਹ ਗਾਰੰਟੀ ਦੇਵਾਂਗੇ ਕਿ ਰਾਣਾ ਜੀ ਦਾ ਸਾਥ ਨਹੀਂ ਛੱਡਾਂਗੇ।